ਡਾਟਾ ਤਾਂ ਬਹੁਤ ਸਾਰੇ ਲੋਕ ਕੋਟ ਕਰ ਦੇਣਗੇ। ਮੈਂ ਤੁਹਾਨੂੰ ਇੱਕ ਮੋਟੇ ਤੌਰ ਦੇ ਉੱਤੇ ਗੱਲ ਕਹਿਣੀ ਚਾਹੂੰਗਾ ਕਿ ਪਿਛਲੇ 9 ਸਾਲਾਂ ਦੇ ਵਿੱਚ 15.5 ਲੱਖ ਕਰੋੜ ਦੇ ਕੋਲ ਜਿਹੜਾ ਹੈ NPA right of ਹੋਇਆ। ਉਹਦੇ ਚੋਂ 12.5 ਲੱਖ ਕਰੋੜ ਦੇ ਵਿੱਚ ਤੇ ਇੰਡਸਟਰੀ ਸੈਕਟਰ ਲੈ ਗਿਆ, ਜਿਹੜਾ 15.5 ਲੱਖ ਕਰੋੜ ਦਾ NPA ਸੀਗਾ। ਹੁਣ ਹੈਰਾਨੀ ਦੀ ਗੱਲ ਇਹ ਹੈ ਕਿ ਇਹਦੇ ਵਿੱਚੋਂ ਵਿਲਫੁਲ ਡਿਫਾਲਟਰ ਵੀ ਇਹਦੇ ਵਿੱਚ ਨੇ ਤੇ 4,60,000 ਕਰੋੜ ਦੇ ਤੇ ਫਰਾਡ ਹੋ ਚੁੱਕੇ ਨੇ ਕਾਰਪੋਰੇਟ ਵੱਲੋਂ। ਉਹ ਤੇ ਇੱਕ ਪਰਿਪੇਖ ਹੋ ਗਿਆ। ਦੂਜੇ ਪਾਸੇ ਜਦੋਂ ਕਿਸਾਨੀ ਦੀ ਗੱਲ ਕਰਦੇ ਆ ਕਿ ਇਹ ਅਸੀਂ ਕਰਜ਼ੇ ਮਾਫੀ ਵੱਲ ਤੇ ਜਾਣ ਤੋਂ ਪਹਿਲਾਂ ਕਹਿੰਦੇ ਆ ਕਿ ਉਸ ਜ਼ਰੂਰਤ ਮੁਤਾਬਕ ਕਰਜ਼ਾ ਤੇ ਮਿਲ ਜਾਵੇ, ਉਹ ਹੀ ਨਹੀਂ ਮਿਲ ਪਾਉਂਦਾ। ਦੂਸਰੀ ਮੁਸ਼ਕਲ ਕਿਉਂ ਆਂਦੀ ਹੈ? ਜਦੋਂ ਤੁਹਾਡਾ ਕਹਿਣਾ ਜਿਹੜਾ ਏ ਉਹ ਪ੍ਰੋਪਰ ਫੋਰਮ ਤੱਕ ਪਹੁੰਚ ਨਾ ਸਕੇ, ਤੁਹਾਡੇ ਲੋਕ ਨੁਮਾਇੰਦੇ ਜਿਹੜੇ ਕਿਸਾਨੀ ਦੇ ਨਾਂ ਲਿਖਾਉਣ ਨੂੰ ਬਹੁਤ ਸਾਰੇ ਹੋ ਸਕਦੇ ਨੇ ਪਾਰਲੀਮੈਂਟ ਦੇ ਵਿੱਚ ਕਿ ਅਸੀਂ ਖੇਤੀਬਾੜੀ, ਅਬਸੈਂਸ਼ੀਆ ਫਾਰਮਰ ਵੀ ਹੋ ਸਕਦੇ ਨੇ, ਜਦੋਂ ਤੱਕ ਇਸ ਮੁੱਦੇ ਨੂੰ ਕਿਸਾਨਾਂ ਦੀ ਨੁਮਾਇੰਦਗੀ ਦੇ ਰਾਹੀਂ ਇਹਨਾਂ loksabha ਵਿੱਚ ਜਾਂ ਰਾਜ ਸਭਾ ਦੇ ਵਿੱਚ ਕੇਂਦਰ ਤੱਕ ਇਹ ਨਹੀਂ ਪਹੁੰਚਾ ਪਾਉਂਦੇ ਅਸੀਂ ਕਿ ਅਸੀਂ ਇਹ ਗੱਲ ਸੁਣ ਲੈਂਦੇ ਹਾਂ। ਕਾਰਪੋਰੇਟ ਦੇ ਪ੍ਰੈਸ਼ਰ ਗਰੁੱਪਸ ਹੁੰਦੇ ਨੇ, ਉਹਨਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਜੀ ਕਾਰਪੋਰੇਟ ਜਿਹੜੇ ਨੇ, ਇੰਡਸਟਰੀਅਲਿਸਟ ਨੇ, ਉਹਨਾਂ ਨੂੰ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤਾਂ ਕਿ ਉਹ EMPLOYMENT ਜ਼ਿਆਦਾ ਦਿੰਦੇ ਨੇ ਇੰਡਸਟਰੀ ਨੂੰ। ਹੁੰਦਾ ਕੀ ਹੈ ਕਿ ਪੈਸੇ ਨੂੰ ਬਚਾਉਣ ਲਈ ਹੋਰ ਪੈਸਾ ਬੈਂਕਾਂ ਦਾ ਲਗਾ ਦਿੱਤਾ ਜਾਂਦਾ। ਲੇਕਿਨ ਇਹ ਕਿਉਂ ਨਹੀਂ ਸਮਝਣ ਦੀ ਕੋਸ਼ਿਸ਼ ਕਰਦੇ ਕਿ 62% ਕਿਸਾਨੀ ਹੈ ਦੇਸ਼ ਦੀ, 73% ਪੇਂਡੂ ਇਲਾਕਿਆਂ 'ਚ ਲੋਕ ਰਹਿੰਦੇ ਨੇ ਤੇ ਸਭ ਤੋਂ ਵੱਡੀ EMPLOYMENT generation engine ਹੀ ਐਗਰੀਕਲਚਰ ਹੈ, ਉਹਨੂੰ ਤੁਸੀਂ ਕਿਸ ਤਰ੍ਹਾਂ ਇਗਨੋਰ ਕਰ ਸਕਦੇ ਹੋ? ਦੂਸਰੇ ਪਾਸੇ 10 ਕਰੋੜ ਦੇ ਕੋਲ ਜਿਹੜੇ ਕਿਸਾਨਾਂ ਨੇ, 10 ਕਰੋੜ 25 ਲੱਖ ਦੇ ਕੋਲ ਜਿਨ੍ਹਾਂ ਕਰਜ਼ਾ ਲਿਆ, ਉਹਨਾਂ ਦਾ ਟਿਕਟ ਸਾਈਜ਼ ਵੇਖੋ ਨਾ, 50,000 ਤੱਕ ਦਾ ਹੈ। ਇਹ ਟੋਟਲ 18.5 ਲੱਖ ਕਰੋੜ ਬਣਦਾ। ਇਹ ਫਿਗਰਾਂ ਇੱਕ ਵੱਖਰੀ ਗੱਲ ਆ। ਮੋਟੇ ਤੌਰ ਤੇ ਇੱਕ ਸਮਝਣ ਵਾਲੀ ਗੱਲ ਆ ਕਿ ਜਿੰਨਾ ਸਭ ਤੋਂ ਜ਼ਿਆਦਾ ਕਿਸਾਨ EMPLOYMENT ਦੇ ਵਿੱਚ ਹਿੱਸਾ ਪਾਉਂਦਾ, ਐਨਵਾਇਰਮੈਂਟ ਕੰਜ਼ਰਵੇਸ਼ਨ ਦੇ ਵਿੱਚ ਹਿੱਸਾ ਪਾਉਂਦਾ ਤੇ ਟੈਕਸ ਦੇ ਵਿੱਚ ਹਿੱਸਾ ਪਾਉਂਦਾ। ਜਦੋਂ ਇਹੋ ਜਿਹੀ ਗੱਲ ਕਰਾਂਗੇ, ਬਹੁਤ ਸਾਰਿਆਂ ਨੂੰ ਮੁਸ਼ਕਲ ਹੋ ਜਾਏਗੀ। ਜਿੰਨਾ ਕਿਸਾਨੀ ਦੇ ਉੱਤੇ ਟੈਕਸ ਸਰਕਾਰ ਨੂੰ ਅਰਨ ਹੁੰਦਾ ਹੈ, ਜਿਹੜੀ ਐਗਰੀਕਲਚਰ ਪ੍ਰੋਡਿਊਸ ਹੈ, ਉਦੋਂ ਤੱਕ ਕਿਸੇ ਨੇ ਇਹਨੂੰ ਸੁਣਿਆ ਨਹੀਂ। ਅੱਜ ਕਹਿੰਦੇ ਆ ਕਿ ਮਾਂ ਜਦੋਂ ਤੱਕ ਬੱਚਾ ਰੋਏ ਨਾ ਦੁੱਧ ਨਹੀਂ ਦਿੰਦੀ ਤੇ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਬੱਚੇ ਨੂੰ ਇਹ ਮੁਸ਼ਕਲ ਹੋਈ ਹੈ। Punjab ਦੇ ਵਿੱਚੋਂ ਜੇ 1 ਲੱਖ ਕਰੋੜ ਦੀ ਫਸਲ ਖਰੀਦੀ ਗਈ ਹੈ ਕਣਕ ਤੇ ਝੋਨੇ ਦੀ, ਉਹਦੇ ਉੱਤੇ 8, 8.5% ਦੇ ਕੋਲ ਟੈਕਸ ਲੱਗਿਆ ਹੈ, ਮਾਰਕੀਟ ਫੀਸ ਲੱਗੀ ਹੈ, ਰੂਰਲ ਡਿਵੈਲਪਮੈਂਟ ਫੰਡ ਲੱਗਿਆ ਹੈ, ਆੜ੍ਹਤੀਆਂ ਨੂੰ ਗਿਆ, ਸਰਕਾਰ ਦਾ ਰੈਵਨਿਊ ਤੇ ਉਹ ਵੀ ਹੈਗਾ। ਦੂਸਰੇ ਪਾਸੇ ਕਿਸਾਨ ਨੇ ਹਰ ਸਾਲ, ਹਰ ਮਹੀਨੇ ਤੇ ਹਰ ਦਿਨ ਸਰਕਾਰ ਦੇ ਟੈਕਸ ਦੇ ਵਿੱਚ ਕੰਟਰੀਬਿਊਟ ਕਰਨਾ। ਜਿਹੜੀ ਚੀਜ਼ ਉਹਨੇ ਉਧਾਰੀ ਵੀ ਖਰੀਦਣੀ ਹੈ, ਉੱਤੇ ਇੱਕ ਵਿਆਜ ਦੇਣਾ, ਕਮਰਸ਼ੀਅਲ ਵਿਆਜ ਦੇਣਾ ਤੇ ਕੰਜ਼ਿਊਮਰ ਵੀ ਸਭ ਤੋਂ ਵੱਡਾ ਕਿਸਾਨ ਹੀ ਹੈ, ਕਿਉਂਕਿ ਉਹਨੇ ਆਪਣੇ ਰਹਿਣ ਸਹਿਣ ਲਈ, ਰੋਜ਼ਮਰਰਾ ਲਈ, ਬੱਚਿਆਂ ਲਈ, ਪਰਿਵਾਰ ਲਈ ਵੀ ਤੇ ਖਰਚਾ ਕਰਨਾ ਹੈ। ਉਹਨੂੰ ਕਿਉਂ ਅੱਖੋਂ ਪਰੋਖੇ ਕਰ ਦਿੱਤਾ ਜਾਂਦਾ ਕਿ ਕਿਸਾਨੀ ਜਿਹੜੀ ਹੈ ਭਾਰ ਹੈ? ਹੁਣ ਇਸ ਚੀਜ਼ ਨੂੰ ਇੱਥੇ ਛੱਡ ਦਿੰਦੇ ਹਾਂ, ਇਸ ਤੋਂ ਅੱਗੇ ਸੋਚਣ ਵਾਲੀ ਗੱਲ ਹੈ। ਸਾਡੀ ਦੁਨੀਆ ਦਾ 142 ਕਰੋੜ ਦਾ ਪਾਪੂਲੇਸ਼ਨ ਵਾਲਾ ਦੇਸ਼ ਹੋ ਗਿਆ ਹੈ ਭਾਰਤ। ਇਸ ਸਾਰੇ ਨੂੰ ਖੇਤੀ ਪੈਦਾਵਾਰ ਜੇ ਨਾ ਹੋਈ ਤੇ ਇਹਨੂੰ ਰੋਟੀ ਕਿੱਥੋਂ ਖਵਾਣੀ ਹੈ ਅਗਲੇ 5 ਸਾਲਾਂ 'ਚ? ਸਰਕਾਰ ਨੇ ਇਹ ਕਹਿ ਦਿੱਤਾ ਕਿ 5 ਸਾਲ ਤੱਕ 80 ਕਰੋੜ ਲੋਕਾਂ ਨੂੰ ਅਸੀਂ ਫ੍ਰੀ ਫੂਡ ਦਵਾਂਗੇ, ਤੇ ਉਹ ਆਣਾ ਕਿੱਥੋਂ ਹੈ? ਕੋਈ ਬੈਕਅਪ ਪਲਾਨ ਤਿਆਰ ਕੀਤਾ ਹੈ? ਇਸੇ ਕਿਸਾਨੀ ਨੇ ਦੇਣਾ ਹੈ ਨਾ। ਉਸ ਕਿਸਾਨੀ ਨੂੰ ਜੇ ਇਸ ਤਰ੍ਹਾਂ ਤੁਸੀਂ ਕਾਰਪੋਰੇਟ ਦੇ ਹੱਥ ਮਰਨ ਲਈ ਮਜਬੂਰ ਕਰ ਦਿਓਗੇ ਜਾਂ ਧੰਨਾ ਸੇਠ ਸਾਡੀ ਪਾਲਿਸੀ ਡਿਸਾਈਡ ਕਰਨਗੇ। ਹੁਣ ਬਾਸਮਤੀ ਦੀ ਗੱਲ ਕਰ ਲੈਂਦੇ ਆ ਤੇ ਝੋਨੇ ਦੀ ਗੱਲ ਕਰ ਲੈਂਦੇ ਆ, ਪ੍ਰੀਮੀਅਮ ਵੈਰਾਈਟੀ ਦੀ। ਪ੍ਰੋਕਿਉਰਮੈਂਟ ਦਾ ਸੀਜ਼ਨ ਚੱਲ ਰਿਹਾ ਸੀਗਾ, 30 ਨੂੰ ਖਤਮ ਹੋਇਆ। ਜਦੋਂ ਕਿਸਾਨ ਨੂੰ ਲਾਹੇਵੰਦਾ ਮੁੱਲ ਦੇਣ ਦੀ ਗੱਲ ਆਈ, 3400-3500 ਰੁਪਏ ਤੇ ਬਾਸਮਤੀ ਚੱਲੀ, ਜਿਹੜੀ ਡਾਈਵਰਸਿਫਿਕੇਸ਼ਨ ਦਾ ਇੱਕ ਪਾਰਟ ਸੀਗਾ, ਕਣਕ ਝੋਨੇ ਦੇ ਵਿੱਚ ਬਾਸਮਤੀ ਲਿਆਓ ਤੇ ਪਾਣੀ ਬਚਾਓ। ਬਾਸਮਤੀ 3600 ਦਾ ਰੇਟ ਆਇਆ। ਅਗਲੇ ਦਿਨ ਕਾਰਪੋਰੇਟ ਦੇ ਰਾਹੀਂ ਸ਼ੈਲਰਾਂ ਦਾ ਤੇ ਵੱਡੇ ਐਕਸਪੋਰਟਰਾਂ ਦਾ ਇਹ ਫਾਇਦਾ ਆ ਗਿਆ ਕਿ ਜੀ ਇਹ ਵੈਰਾਈਟੀ ਇੱਕ 1847 ਮੈਂ ਕੋਟ ਕਰਦਾ ਕਿ ਜੀ ਇਹਦੇ 'ਚ ਟੋਟਾ ਜ਼ਿਆਦਾ ਆਂਦਾ। ਇੰਨੀ ਤੇਜ਼ੀ ਨਾਲ ਹਵਾ ਫੈਲੀ ਮਾਰਕੀਟ 'ਚ ਕਿ ਉਹਦਾ ਰੇਟ ਡਿੱਗ ਕੇ 2600-2700 ਆ ਗਿਆ। ਕਿਸੇ ਨੇ ਕੋਰਸ ਕਰੈਕਸ਼ਨ ਨਹੀਂ ਕੀਤੀ, ਨਾ ਸਰਕਾਰ ਨੇ ਨਾ ਮਹਿਕਮੇ ਨੇ। ਮੈਨੂੰ ਮੌਕਾ ਮਿਲਿਆ, ਆਪਾਂ ਦਰਜਾ ਬਦਰਜਾ ਜ਼ਿਲ੍ਹੇ ਤੋਂ ਲੈ ਕੇ ਕੇਂਦਰ ਸਰਕਾਰ ਤੱਕ ਇਹ ਮੁੱਦਾ ਉਠਾਇਆ, ਕਿਸੇ ਨੇ ਕੁਝ ਨਹੀਂ ਕੀਤਾ, ਪ੍ਰੋਕਿਉਰਮੈਂਟ ਖਤਮ ਹੋ ਗਈ। ਦੂਸਰੇ ਪਾਸੇ ਅਗਸਤ ਦੇ ਮਹੀਨੇ ਦੇ ਵਿੱਚ ਇਹ ਨੋਟੀਫਾਈ ਹੋ ਗਿਆ ਕਿ ਦੇਸ਼ ਦੇ ਵਿੱਚ ਅੰਨ ਦੀ ਮੁਸ਼ਕਲ ਆਉਣ ਵਾਲੀ, ਅੰਨ ਪੈਦਾਵਾਰ ਦੀ, ਤੇ ਐਕਸਪੋਰਟ ਬੈਨ ਕਰ ਦਿਓ। $1200 ਰੇਟ ਫਿਕਸ ਕਰ ਦਿੱਤਾ ਕਿ ਚੌਲ $1200 ਤੋਂ ਥੱਲੇ ਐਕਸਪੋਰਟ ਨਹੀਂ ਹੋਏਗਾ। ਉਹਦਾ ਉਲਟਾ ਅਸਰ ਕਿਸਾਨੀ ਤੇ ਹੋ ਗਿਆ। ਲੋਕਾਂ ਨੇ ਕਹਿਤਾ ਵੀ ਤੇਰੀ ਬਾਸਮਤੀ ਤਾਂ ਵਿਕਣੀ ਨਹੀਂ, $1200 ਆ, ਇਹ ਸਾਡੇ ਕੋਲ ਰੇਟ ਹੀ ਨਹੀਂ ਆਣਾ, ਤੁਹਾਡੀ ਬਾਹਰ ਨਹੀਂ ਜਾਣੀ। ਕਿਸਾਨ ਨੇ ਔਣੇ ਪੌਣੇ ਰੇਟ ਤੇ ਵੇਚ ਦਿੱਤੀ। ਕਿਸੇ ਨੇ ਪੁੱਛਿਆ? ਅੱਜ ਤੱਕ ਆਫੀਸ਼ੀਅਲ ਨੋਟੀਫਿਕੇਸ਼ਨ ਆਂਦਿਆਂ ਪ੍ਰੋਕਿਉਰਮੈਂਟ ਖਤਮ ਹੋ ਗਈ। ਗੱਲ ਚੱਲੀ ਜੀ 950 ਹੋ ਗਿਆ, ਉਹ ਕਿੱਥੇ ਆਇਆ? ਜਿੰਨੀ ਦੇਰ ਨੂੰ ਨੋਟੀਫਿਕੇਸ਼ਨ ਆਂਦਾ, ਉਨੀ ਦੇਰ ਤੱਕ ਪ੍ਰੋਕਿਉਰਮੈਂਟ ਖਤਮ ਹੋ ਗਈ। ਦੂਜੀ ਮਾਰ ਕਿਸਾਨੀ ਨੂੰ ਵੱਜ ਗਈ। ਤੀਸਰੀ ਆ ਗਈ ਕਿ ਇਨਪੁਟ ਕਾਸਟ ਹੈ, ਜਿਹੜਾ ਐਗਰੀ ਲੋਨ ਲੈਣਾ ਹੈ ਜਾਂ ਕ੍ਰੌਪ ਲੋਨ ਲੈਣਾ ਹੈ ਛੋਟੀਆਂ ਜ਼ਰੂਰਤਾਂ ਲਈ, ਇੱਧਰ ਤੁਹਾਡੀ ਪੇਮੈਂਟ ਨਹੀਂ ਹੋਈ, ਦੂਸਰੇ ਪਾਸੇ ਤੁਸੀਂ ਅਗਲੀ ਫਸਲ ਬੀਜਣੀ ਹੈ ਜਿਹੜੀ ਆਲਰੇਡੀ ਲੇਟ ਹੋ ਚੁੱਕੀ ਹੈ। 3 ਹਫ਼ਤੇ ਦੀ ਵਿੰਡੋ ਹੁੰਦੀ ਹੈ ਝੋਨੇ ਤੋਂ ਬਾਅਦ ਕਣਕ ਵੇਚਣ ਦੀ। ਕਿਸਾਨ ਕੋਲ ਤੇ ਪੈਸਾ ਹੀ ਨਹੀਂ, ਕਿਤੇ ਉਹ ਕੈਸ਼ ਤੇ ਖਰੀਦਣ ਜਾ ਰਿਹਾ ਹੈ ਖਾਦ, ਕਿਤੇ ਬੀ ਖਰੀਦਣ ਜਾ ਰਿਹਾ, ਬੀ ਦੇ ਨਾਲ ਉਹਨੂੰ ਦੇਤਾ ਗਿਆ ਜਿਹੜੀਆਂ ਦਵਾਈਆਂ ਨਾਲ ਲੈ ਜਾ। ਇਹ ਤੀਸਰਾ ਮੁੱਦਾ ਹੋ ਗਿਆ। ਚੌਥਾ ਆ ਗਿਆ ਗੰਨੇ ਦਾ। ਸਰਕਾਰਾਂ ਨੇ ਇੰਨੀ ਦੁਹਾਈ ਦਿੱਤੀ ਕਿ ਜੀ ਕਰ ਦਿਓ, ਡਿਵਰਸੀਫਾਈ ਕਰ ਦਿਓ, ਕਣਕ ਝੋਨਾ ਬਹੁਤ ਮੁਸ਼ਕਲ ਆ। ਗੰਨੇ ਦਾ ਰੇਟ ਤੁਹਾਡੇ ਸਾਹਮਣੇ ਆ ਗਿਆ।
cheema ਸਾਹਿਬ,
ਗੱਲ ਚੱਲਦੀ ਹੈ ਜੀ ਗੰਨੇ ਦਾ ਰੇਟ ਅਸੀਂ ਦੇਸ਼ 'ਚ ਸਭ ਤੋਂ ਵੱਧ ਕਰਤਾ।